ਸਰਦਾਰ ਮਨਪ੍ਰੀਤ ਸਿੰਘ ਇਆਲੀ ਨੇ ਪੰਜਾਬ ਦੀ ਵਿਧਾਨ ਸਭਾ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੀ ਚੁੱਕੀ ਆਵਾਜ਼। ਉਹਨਾਂ ਕਿਹਾ, ਪੰਜਾਬ 'ਚ ਪਏ ਭਾਰੀ ਬਰਸਾਤ ਅਤੇ ਹੜ੍ਹਾਂ ਕਾਰਨ ਗਰੀਬ ਪਰਿਵਾਰਾਂ ਦੇ ਕੱਚੇ ਮਕਾਨਾਂ ਦੇ ਹੋਏ ਨੁਕਸਾਨ ਦੀ ਸਰਕਾਰ ਤੁਰੰਤ ਪ੍ਰਭਾਵ ਨਾਲ ਮਦਦ ਕਰੇ, ਤਾਂ ਜੋ ਉਹਨਾਂ ਦਾ ਮੁੜ ਵਸੇਬਾ ਸੌਖਾ ਹੋ ਸਕੇ।
ਜਿਹੜੇ ਦੇਖੋ, ਇੱਕ ਤਾਂ ਸਭ ਤੋਂ ਜ਼ਰੂਰੀ ਜਿਹੜੀ ਲੋੜ ਹੈਗੀ ਆ ਆਉਣ ਵਾਲੀ ਫਸਲ ਬੀਜਣ ਦੇ ਲਈ, ਇੱਕ ਤਾਂ ਰੇਤ ਦੇ ਲਈ ਸਮਾਂ ਪੂਰਾ ਦੇਣਾ ਬਣਦਾ ਵੀ ਰੇਤ ਜਿੰਨਾ ਚਿਰ ਖੇਤ ਖਾਲੀ ਨਹੀਂ ਹੋ ਜਾਂਦੇ, ਉਦੋਂ ਤੱਕ ਸਮਾਂ ਵਧਾਇਆ ਜਾਵੇ। ਨੰਬਰ 2, ਕਿਸਾਨਾਂ ਨੂੰ ਆਉਣ ਵਾਲੀ ਕਣਕ ਬੀਜਣ ਦੇ ਲਈ ਉਹਨਾਂ ਨੂੰ ਖਾਦ ਦੀ ਲੋੜ ਆ, ਉਹਨਾਂ ਨੂੰ ਬੀਜ ਦੀ ਲੋੜ ਆ, ਉਹਨਾਂ ਨੂੰ ਡੀਜ਼ਲ ਦੀ ਲੋੜ ਆ, ਇਹ ਮੁਹੱਈਆ ਕਰਾਇਆ ਜਾਵੇ। ਅਤੇ ਉਸ ਤੋਂ ਵੀ ਜ਼ਰੂਰੀ, ਜਿਹੜੇ ਘਰ ਡਿੱਗ ਪਏ ਨੇ, ਜਿਨ੍ਹਾਂ ਦੀ ਛੱਤਾਂ ਡਿੱਗ ਪਈਆਂ ਨੇ, ਉਹਨਾਂ ਨੂੰ ਅੱਜ ਲੋੜ ਆ ਮਦਦ ਦੀ। ਐ ਨਾ ਹੋਵੇ ਵੀ 6 ਮਹੀਨੇ ਬਾਅਦ। ਮੈਂ ਆਪਣੇ ਹਲਕੇ ਦੇ ਵਿੱਚ ਕੋਸ਼ਿਸ਼ ਕੀਤੀ ਆ, ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ ਹਰ ਇੱਕ ਘਰ ਨੂੰ, ਜਿਹੜੇ ਵੀ ਘਰ ਢਹਿਆ ਹੋਇਆ, ਜਿਹਦੀ ਛੱਤ ਡਿੱਗੀ ਆ, ਉਹ ਘਰ ਅਸੀਂ ਸ਼ੁਰੂ ਕਰਵਾ ਦਿੱਤੇ ਨੇ। ਤੇ ਇੱਕ ਮਹੀਨੇ ਦੇ ਵਿੱਚ ਸਾਰੇ ਘਰ, ਕੋਈ ਵੀ ਇਹੋ ਜਿਹਾ ਘਰ ਨਹੀਂ ਹੋਊ ਜਿਹਦੀ ਛੱਤ ਡਿੱਗੀ ਹੋਈ ਤੇ ਉਹ ਦੁਬਾਰਾ ਛੱਤ ਪੈ ਕੇ ਜਾਂ ਘਰ ਨਵਾਂ ਨਹੀਂ ਬਣ ਜਾਊਗਾ। ਸੋ ਅਸੀਂ ਲੋਕਾਂ ਨੂੰ ਨਾਲ ਲੈ ਕੇ ਕਰ ਰਹੇ ਹਾਂ, ਲੇਕਿਨ ਸਰਕਾਰ ਦੇ ਸਰਵੇ ਹੋ ਰਹੇ ਨੇ। ਜਦ ਨੂੰ ਉਹਨਾਂ ਦੀ ਮਦਦ ਆਉਣੀ ਆ, ਜਦ ਤੱਕ ਉਹ ਘਰ ਬਣ ਜਾਣੇ ਨੇ। ਕੋਈ ਸਮਾਜ ਸੇਵੀ ਲੋਕਾਂ ਨੇ, ਕੋਈ NRI ਨੇ, ਉਹ NGOs ਨੇ ਉਹ ਘਰ ਬਣਾ ਦੇਣੇ ਆ। ਜਿੱਥੇ ਲੋੜ ਆ, ਮੇਰੇ ਖਿਆਲ ਇੱਕ ਪਿੰਡ ਦੇ ਵਿੱਚ ਇੱਕ ਇੱਕ ਘਰ ਹੋਊਗਾ ਜਾਂ ਦੋ ਦੋ, ਜਿਨ੍ਹਾਂ ਨੂੰ ਇਮੀਡੀਏਟਲੀ ਮਦਦ ਦੀ ਲੋੜ ਆ। ਜਿਹੜੇ ਕੋਈ ਧਰਮਸ਼ਾਲਾ ਦੇ ਵਿੱਚ ਬੈਠੇ ਨੇ ਆਪਣਾ ਸਮਾਨ ਰੱਖੀ, ਕੋਈ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਵਿੱਚ ਬੈਠੇ ਆ, ਕੋਈ ਲੰਗਰ ਹਾਲ ਦੇ ਵਿੱਚ ਲੋਕਾਂ ਨੇ ਜਗ੍ਹਾ ਦਿੱਤੀ ਹੈ ਪਨਾਹ ਉਹਨਾਂ ਨੂੰ, ਉਹਨਾਂ ਨੂੰ ਇਮੀਡੀਏਟਲੀ ਮਦਦ ਦੀ ਲੋੜ ਆ। ਇੱਕ ਪਿੰਡ ਦੇ ਵਿੱਚ ਇੱਕ ਜਾਂ ਦੋ, ਮੇਰੇ ਖਿਆਲ 10 ਪਿੰਡਾਂ ਮਗਰ ਇਦਾਂ ਦਾ ਹੋਊਗਾ ਸਾਰੇ ਪੰਜਾਬ ਦਾ ਹੀ। ਸੋ ਇਸ ਪਾਸੇ ਸਰਕਾਰ ਵਿਸ਼ੇਸ਼ ਤੌਰ ਤੇ ਧਿਆਨ ਦੇਵੇ ਤਾਂ ਜੋ ਉਹਨਾਂ ਲੋੜਵੰਦਾਂ ਦੀ ਸਹੀ ਮਦਦ ਹੋ ਸਕੇ। ਧੰਨਵਾਦ ਜੀ।